ਪ੍ਰੈਸ ਕਾਨਫਰੰਸ, ਪ੍ਰੈਸ ਨੋਟ ਜੀ।
ਇਹਦੀ ਇੱਕ ਵਾਰਦਾਤ ਹੋਈ ਸੀਗੀ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ, ਜਿਹਦੇ ਵਿੱਚ ਇੱਕ ਆਟੋ ਤੇ ਤਿੰਨ ਦੋਸ਼ੀ ਸੀਗੇ, ਜਿਨ੍ਹਾਂ ਨੇ ਇੱਕ ਵਿਅਕਤੀ ਤੋਂ 1 ਲੱਖ ਰੁਪਇਆ ਜਿਹੜਾ ਹੈਗਾ ਉਹਦਾ ਖੋਹ ਲਿਆ ਸੀਗਾ। ਤੇ ਉਹ ਸਾਡੇ ਕੋਲ ਜਦੋਂ ਕੰਪਲੇਂਟ ਆਈ ਤਾਂ ਅਸੀਂ ਇਮੀਡੀਏਟਲੀ ਉਹਦੇ ਵਿੱਚ FIR register ਕੀਤੀ ਸੀਗੀ। ਇਹ 'ਚ 82/25 ਜਿਹੜੀ FIR division number 4 ਉਹ ਰਜਿਸਟਰ ਹੈ। ਉਸ ਤੋਂ ਬਾਅਦ SHO 4 ਤੇ ਉਹਨਾਂ ਦੀ ਟੀਮ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਤਾਂ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਤੇ ਅਸੀਂ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਰਵੀ ਕੁਮਾਰ, ਜਿਹੜਾ ਕਿ ਸਲੇਮ ਟਾਬਰੀ ਦਾ ਰਹਿਣ ਵਾਲਾ, ਇੱਕ ਉਪਕਾਰ ਸਿੰਘ, ਇਹ ਵੀ ਸਲੇਮ ਟਾਬਰੀ ਦਾ, ਤੇ ਇੱਕ ਅਸ਼ੋਕ ਕੁਮਾਰ, ਜਿਹੜਾ ਕਿ ਖੰਨੇ ਦਾ ਪਿੱਛੇ ਰਹਿਣ ਵਾਲਾ ਹੈਗਾ। ਤੇ ਇਹਦੇ ਵਿੱਚ ਜਿਹੜਾ ਉਪਕਾਰ ਸਿੰਘ ਇਹਨਾਂ 'ਚ ਦੋਸ਼ੀ ਹੈਗਾ, ਉਹ ਆਟੋ ਨੂੰ ਚਲਾ ਰਿਹਾ ਸੀਗਾ ਤੇ ਰਵੀ ਤੇ ਅਸ਼ੋਕ ਨੇ ਜਿਹੜੇ ਦੋ ਦੋਸ਼ੀ, ਇਹਨਾਂ ਨੇ ਜਿਹੜੇ 1 ਲੱਖ ਰੁਪਇਆ ਖੋਹ ਕੀਤੀ ਸੀਗੀ। ਤੇ ਅਸੀਂ ਜਿਹੜਾ 1 ਲੱਖ ਰੁਪਇਆ ਖੋਹ ਕੀਤਾ ਸੀਗਾ, ਉਹਦੇ ਵਿੱਚੋਂ ਜਿਹੜਾ ਚੋਰੀ ਕੀਤਾ 43,000 ਰੁਪਈਆ, ਉਹ ਰਿਕਵਰ ਕਰ ਲਿਆ ਤੇ ਵਾਰਦਾਤ ਜਿਹੜੀ ਇਹਨਾਂ ਨੇ ਆਟੋ ਵਰਤੀ ਸੀਗੀ, ਉਹ ਵੀ ਜਿਹੜੀ ਹੈ ਰਿਕਵਰ ਕਰ ਲਈ ਹੈ। ਤੇ ਇਹਦੇ ਵਿੱਚ ਜਿਹੜੀ ਇਹ ਆਟੋ ਹੈਗੀ ਹੈ, ਇਹ ਬੇਸਿਕਲੀ ਇਹਦੀ ਓਨਰ ਕੋਈ ਸੁਨੀਤਾ ਰਾਣੀ ਕਰਕੇ ਲੇਡੀ ਹੈ, ਜਿਨ੍ਹਾਂ ਨੇ ਇਹ ਆਟੋ ਜਿਹੜਾ ਰਵੀ ਕੁਮਾਰ ਦੋਸ਼ੀ ਹੈ ਉਹਨੂੰ ਰੈਂਟ ਤੇ ਦਿੱਤੀ ਹੋਈ ਸੀਗੀ। ਉਹ ਡੇਲੀ ਉਹਨੂੰ 1000 ਰੁਪਏ ਦੇ ਰੈਂਟ ਤੇ ਦਿੰਦੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਤੇ ਇਹਨਾਂ ਤੋਂ ਜਿਹੜੀ ਇਹ ਰਿਕਵਰੀ ਵੀ ਕਰਾਈ ਹੈ, ਆਟੋ ਦੀ ਰਿਕਵਰੀ ਕਰਾਈ ਹੈ ਤੇ ਪੈਸਿਆਂ ਦੀ ਰਿਕਵਰੀ ਕਰਾਈ ਹੈ। ਕੁਝ ਪੈਸੇ ਜਿਹੜੇ ਨੇ ਇਹਨਾਂ ਨੇ ਖਰਚ ਤੇ ਨੇ, ਬਾਕੀ ਪੈਸੇ ਜਿਹੜੇ ਨੇ ਤੇ ਕੁਝ ਇਹਨਾਂ ਦੀ ਜਿਵੇਂ ਦੇਣਦਾਰੀਆਂ ਸੀ, ਕਿਸ ਤੋਂ ਉਧਾਰ ਲਿੱਤੇ ਹੋਏ ਸੀਗੇ, ਉਹ ਪੈਸੇ ਇਹਨਾਂ ਤੇ ਇਹਨਾਂ ਨੇ ਹੋਰ ਖਰਚ ਕਰਤੇ। ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਹਾਂ ਕਿ ਹੋਰ ਜਿਹੜਾ ਪੈਸੇ ਹੈਗੇ ਨੇ ਉਹ ਰਿਕਵਰ ਕਰਾਈਏ ਤੇ ਹੋਰ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਤਾਂ ਨਹੀਂ ਕੀਤੀਆਂ ਹੈਗੀਆਂ। ਤੇ
ਗ੍ਰਿਫਤਾਰੀ ਵਾਸਤੇ ਦੇਰੀ ਕਿਉਂ ਹੋਈ ਜੀ?
ਗ੍ਰਿਫਤਾਰੀ ਜਿਹੜੀ ਹੈਗੀ ਹੈ, ਇੱਕ ਦੋਸ਼ੀ ਦੀ 19 ਤਰੀਕ ਦੀ ਹੋਈ ਹੈ, ਬਾਕੀਆਂ ਦੀ 25 ਨੂੰ ਹੋਈ ਹੋਈ ਹੈ। ਇਹ ਆਪਣੇ ਘਰਾਂ ਚੋਂ ਭੱਜੇ ਹੋਏ ਸੀਗੇ, ਲੇਕਿਨ ਜਿਹੜੀ ਹੈ ਅਸੀਂ ਆਪਣੀਆਂ ਟੀਮਸ ਲਾਈਆਂ, ਸਾਰੀ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ, ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ। ਉਸ ਤੋਂ ਬਾਅਦ 25 ਤਰੀਕ ਨੂੰ ਇਹ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ।
ਕਿੰਨੀ ਅਮਾਉਂਟ ਇਹਨਾਂ ਕੋਲ ਰਿਕਵਰ ਹੋਈ ਹੈ ਸਰ?
ਟੋਟਲ ਜਿਹੜੀ ਹੈ 43,000 ਰੁਪਏ ਜਿਹੜਾ ਅਸੀਂ ਉਹ ਰਿਕਵਰ ਕਰ ਲਿਆ ਇਹਨਾਂ ਤੋਂ।
ਤੇ ਬਾਕੀ ਦੀ ਅਮਾਉਂਟ ਇਹਨਾਂ ਨੇ ਦੱਸਿਆ ਕੁਛ?
ਬਾਕੀ ਇਹਨਾਂ ਨੇ ਦੱਸਿਆ ਜੀ ਜਿਹੜਾ ਅਸੀਂ ਖਰਚ ਕਰ ਲਿਆ, ਕੁਝ ਦੇਣਦਾਰੀਆਂ ਸੀਗੀਆਂ ਇਹਨਾਂ ਦੀਆਂ, ਉਹ ਦੇਤੀਆਂ ਨੇ। ਹੁਣ ਅਸੀਂ ਬਾਕੀ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਹਾਂ ਕਿ ਹੋਰ ਵੀ ਜਿਹੜਾ ਰਿਕਵਰ ਕਰੀਏ।
ਸਰ, ਦੋ ਬੰਦੇ ਸਲੇਮ ਟਾਬਰੀ ਦੇ, ਇੱਕ ਖੰਨਾ, ਤਿੰਨਾਂ ਦਾ ਆਪਸ ਕਨੈਕਸ਼ਨ ਕੀ ਹੈ?
ਆਪਸ 'ਚ ਤਿੰਨੋਂ ਦੋਸਤ ਨੇ ਜੀ, ਇੱਕ ਦੂਜੇ ਥਰੂ ਜਾਣਦੇ ਨੇ ਤੇ ਫਿਰ ਇਕੱਠੇ ਹੋ ਕੇ ਇਹਨਾਂ ਨੇ ਨਹੀਂ।
ਕੋਈ ਕਿਸੇ ਕੇਸ ਦੇ ਵਿੱਚ ਦੋਸਤ ਹੈ ਜਾਂ ਵੈਸੇ?
ਨਹੀਂ, ਕੋਈ ਕੇਸ 'ਚ ਦੋਸਤ ਨਹੀਂ ਹੈਗੇ, ਵੈਸੇ ਦੋਸਤ ਨੇ।
ਕੋਈ ਨਸ਼ਾ ਵਗੈਰਾ ਵੀ ਕਰਦੇ ਜਾਂ?
ਉਹ ਸਾਰਾ ਜੀ ਹੁਣ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅੱਗੇ ਹੁਣ ਰਿਮਾਂਡ ਲੈ ਕੇ ਉਹ ਸਾਰਾ ਵੈਰੀਫਾਈ ਕਰਾਂਗੇ।
ਸਰ, ਜੇ ਨਸ਼ਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਫਿਰ ਇਹਨਾਂ ਨੇ ਲੁੱਟ ਕੀਤੀ ਕਿਉਂ? ਇਹਨਾਂ ਦੀ ਮਨਸ਼ਾ ਕੀ ਸੀ ਲੁੱਟ ਕਰਨ ਦੀ?
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਜੀ, ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਉਹ ਸਾਰਾ ਕਿ ਕਿੱਥੇ ਕਿਸ ਪਰਪਸ ਲਈ ਹੈ, ਕਿ ਹਾਲੇ ਇਹਨਾਂ ਦਾ ਵਰਜਨ ਹੈ ਕਿ ਖਰਚੇ ਨੇ, ਕਿ ਪੈਸੇ ਕਿਹਨੂੰ ਦਿੱਤੇ ਨੇ, ਅਗਰ ਉਧਾਰ ਲਿੱਤੇ ਸੀਗੇ ਤਾਂ ਉਹਨੂੰ ਕਿਸ ਪਰਪਸ ਲਈ ਲਿੱਤੇ ਸੀਗੇ, ਉਹ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਾਂਗੇ।
ਤੇ ਸਰ, ਇਹਨਾਂ ਨੇ ਪਹਿਲੀ ਵਾਰੀ ਅੰਜਾਮ ਦਿੱਤਾ ਹੈ ਜਾਂ ਪਹਿਲੀ ਵੀ ਇਹਦਾ ਕੋਈ ਕੇਸ ਵਗੈਰਾ ਸੀ?
ਉਹ ਹੁਣ ਅਸੀਂ ਰਿਮਾਂਡ ਲੈ ਕੇ ਜੀ ਸਾਰਾ ਵੈਰੀਫਾਈ ਕਰਾਂਗੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹਨਾਂ ਨੇ ਹੋਰ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ।
ਠੀਕ।
ਓਕੇ।